ਇੱਕ ਸੰਤਾਲੀ ਤਾਂ ਡੇਲੀ ਚਲਾਉਣੇ ਆ।
ਅੱਛਾ ਜੀ, ਦੇਖੋ ਮੁੜਿਆ ਜਿਹਾ ਤਾਂ ਨਹੀਂ ਹੋਇਆ। ਠੀਕ ਹੈ ਠੀਕ ਹੈ।
ਨਹੀਂ ਵੱਡੂ। ਹਾਂ, ਲੈ ਪਾ ਕੇ ਨਾ ਪਾਣੀ ਪਾਣ ਵਾਲੇ ਤੇ ਇੱਥੇ ਪਾ ਭੋਰਾ ਪਾਣੀ, ਸੁੱਚਾ ਤਾਂ ਕਰੀਏ ਇਹਨੂੰ।
ਹੱਥ
ਹੈਂ, ਇਹ ਕਿਹੜਾ ਮੁਰਗੀ ਵੱਢਣੀ ਹੈ, ਕਤਲ ਕਰਨਾ ਹੈ।
ਉਹੀ ਤਾਂ ਗੱਲ ਆਈ।
ਲੈ ਚਲੋ, ਤੜਫੀ ਜਾਂਦਾ ਕਿਹੜਾ ਟਾਈਮ ਨਾਲ ਭੇਜੀ ਉਹਨੂੰ।
ਲੈ ਹੁਣ ਤਾਂ ਕਰਾਓ ਜਮਰਾਜ ਦੇ ਦਰਸ਼ਨ।
ਹਾਂ, ਆ ਖੋਲ ਜਾਂਦਾ, ਖੋਲ। ਲੈ ਬਈ, ਇੱਕ ਹੋਰ ਆਉਣ ਲੱਗਿਆ ਜਾਂ ਕਰੀਏ ਦੀ ਮਾ
ਖੜ ਜਾ ਖੜ ਜਾ, ਆ ਗਿਆ ਆ ਗਿਆ ਆ ਗਏ ਆ ਗਏ ਆ ਗਏ। ਲਿਆਵਾਂ ਹੀ ਕੱਢ ਕੇ ਬਾਹਰ।
ਲਿਆ ਬਾਰੇ ਲਿਆ।
ਆ ਜਾ ਆ ਜਾ ਆ ਜਾ ਬੇਟਾ, ਆ ਜਾ ਆ ਜਾ ਆ ਜਾ। ਹੈ ਮੇਰਾ ਮੇਰੇ ਸਾਲਿਆ
ਹਾਇਆ ਮਲੰਗਾ,
ਹੈ ਨਾ, ਹੈ ਹੈ ਬੜੇ ਤੇ ਹਾਂ ਇਹ ਇੱਥੇ ਤਾਂ ਇਹ ਤਾਂ ਬਾਹੀ ਤੇ ਧਰ, ਬਾਹੀ ਤੇ ਧਰ।
ਇਹਦਾ ਗਲ ਧਾਰ, ਗਲ ਧਾਰੇ ਦਾ ਐ ਕਰਾ। ਆ ਖੜ ਜਾ, ਆ ਖੋਲ ਦੇ, ਆ ਖੋਲ ਦੇ ਮੂੰਹ ਤੋਂ, ਮੂੰਹ ਤੋਂ ਆ ਖੋਲ ਦੇ, ਗਲ ਵੱਢ ਦੇ ਇਹਦਾ,
ਹੈ ਮੂੰਹ ਖੋਲਦਾ ਹੀ ਲੈ, ਖੋਲ ਦਿੰਨੇ ਆ।
ਖੋਲ ਦੇ। ਤੂੰ ਐ ਕਰੀ ਪਰਾਂ ਹੋ ਜਾ, ਤੇਰੇ ਤੇ ਨਾ ਲੱਗ।
ਲੈ ਮਾਰੋ ਜੀ, ਮਾਰੋ ਮਾਰ।
ਓਏ ਉਹ ਕੁੱਟੇ ਨਾ ਮੈਨੂੰ,
ਓਏ ਤੇ ਮੇਰਾ ਜਵਾਕ ਆ ਓਏ, ਓ ਮੇਰਾ ਪੁੱਤ, ਓ ਕਮੀ ਵਾਲਿਆ, ਓ ਮੇਰਾ ਪੁੱਤ ਨੂੰ ਕੀ ਕਰਤਾ ਵਾ? ਤੇਰਾ ਬੇੜਾ ਬਹਿ ਜਾ ਤੇਰਾ ਪਟਿਆ, ਓ ਮਰ ਜਾ ਤੂੰ ਕੁੱਤਿਆ।
ਓਏ ਆਹਾ ਓਏ,
ਮੇਰੇ ਗੰਡਾਸਾ ਮਾਰ ਰਹੇ ਹੋ ਤੁਸੀਂ।
ਓ ਨਾ, ਉਹ ਮੇਰੇ ਪੁੱਤ ਦੇ ਕਿਉਂ ਮਾਰੂ? ਇੱਕੋ ਤਾਂ ਲਾਦਾ ਮੇਰੀ।
ਓ ਤੂੰ ਇੱਥੇ ਹੀ ਕਰਦਾ ਦੀ ਓਏ,
ਪਹਿਲਾਂ ਮੈਨੂੰ ਫੜ ਕੇ ਬੰਨ ਲਿਆ, ਉਹ ਕੀੜੂ ਜਿਹਾ ਲੈ ਕੇ ਆਇਆ ਮੈਨੂੰ ਝੂਠ ਬੋਲ ਕੇ।
ਤੇਰੀ ਭੈਣ ਨੂੰ ਓਏ।
ਮੈਂ ਤੈਨੂੰ ਕੀ ਕਹਿਣਾ ਹੁੰਦਾ ਵੀ ਕੱਲਾ ਨਾ ਜਾਇਆ ਕਰੋ। ਆ ਚੱਕ ਲੈ ਟਾਈਮ ਤੇਰਾ ਕੱਲੇ ਦਾ, ਜੇ ਤੈਨੂੰ ਮਾਰ ਦਿੰਦੇ ਅਸੀਂ ਕੀ ਕਰਦੇ?
ਉਹੀ ਤਾਂ ਗੱਲ ਆਈ।
ਤੁਸੀਂ ਕਿਹੜਾ ਹੀ ਸੁਣੀ ਹੈ, ਮੇਰੇ ਗੰਡਾਸਾ ਮਾਰ ਦੇ ਕੇ।
ਆ ਪਟਾ ਬਹੁਤ ਫਿਰਦੇ ਤੁਸੀਂ, ਤੈਨੂੰ ਕੀ ਲੋੜ ਆ ਉਰੇ ਆਉਣ ਦੀ?
ਆ ਭਾਗੂ, ਆ ਭਾਗੂ ਜੇ ਨੂੰ ਫੜੋ।
ਭਾਗੂ ਦਾ ਮੇਰੀ ਗੱਲ ਸੁਣ ਲੈ, ਭਾਗੂ ਨਾਲ ਆਪਣਾ ਕੋਈ ਬੱਚ ਤੋਂ ਬਾਅਦ ਵਾਹ ਵਾਸਤਾ ਨਹੀਂ। ਮੇਰੇ ਕਲੀਓ ਭਾਗੂ ਮਰ ਗਿਆ, ਭਾਗੂ ਕਰੀਓ ਮੈਂ ਮਰ ਗਿਆ।
ਉਹ ਪ੍ਰਧਾਨ ਜੀ ਆਪਣਾ ਸਾਰਾ ਕੰਮ ਹੀ ਖੜਾਤਾ ਦੀ ਜੀ।
ਆਹ ਦੇਖੀ ਮੇਰੇ ਗਲ 'ਚ, ਮੇਰੇ ਗਲ 'ਚ ਇੱਥੇ ਪਰਨਾ ਪਾਤਾ, ਮੇਰਾ ਗਲ ਘਾਸ ਰੱਖਿਆ।
ਹਾਏ ਓਏ,
ਮੈਨੂੰ ਦਵਾਈ ਦਵਾਵਾ ਮੇਰੇ ਪੁੱਤ ਨੂੰ, ਤੇ ਟੀਕਾ ਟੂਕਾ ਲਵਾ, ਕੋਈ ਮਰ ਜੇ।
ਦੇਖਾ ਸੁੱਜਿਆ ਤਾਂ ਨਹੀਂ ਉਹ ਗੱਲ ਜਾ ਨਾ। ਠੀਕ ਆ ਓਏ।
ਨਹੀਂ ਤੂੰ ਰੇ ਕਰਨ ਕੀ ਆਇਆ ਸੀ, ਮੈਨੂੰ ਐਂ ਦੱਸ।
ਮੈਨੂੰ ਕੀੜੂ ਲੈਣ ਆਇਆ ਸੀਗਾ,
ਹਾਂ
ਕੀੜੂ ਕਹਿ ਕੇ ਕੀ ਲਿਆਇਆ ਤੈਨੂੰ?
ਕਹਿੰਦਾ ਕਹਿੰਦਾ ਹੈਪੀ ਨੇ ਨਾ ਆਪਦੀਆਂ ਸਹੇਲੀਆਂ ਬੁਲਾ ਰੱਖੀਆਂ ਨੇ ਚੰਡੀਗੜ੍ਹ ਵਾਲੀਆਂ, ਕਹਿੰਦਾ ਉੱਥੇ
ਲੈ
ਫੜ ਲਓ ਬੈਂਗਣ, ਫੜ।
ਖੇਤ ਪਾਰਟੀ ਚੱਲਦੀ ਐ।
ਤੁਹਾਡੀ ਭੈਣ ਦੀ ਖਿਚੜੀ ਛੋਡੀ ਜੀ। ਮੈਂ ਤੁਹਾਨੂੰ ਕਿੰਨੀ ਵਾਰੀ ਕਿਹਾ ਵੀ ਜਨਾਨੀ ਬਾਜੀ ਨਹੀਂ ਕਰਨੀ।
ਮੈਂ ਤਾਂ ਜੀ ਦੇਖਣਾ ਆਇਆ ਸੀ ਵੀ ਇਹ ਕਰਦਾ ਤਾਂ ਨਹੀਂ, ਮੈਂ ਦੇਖਣਾ ਆਇਆ ਸੀ ਵੀ ਕਰਦਾ ਤਾਂ ਨਹੀਂ।
ਮੇਰਾ ਛੜਿਆ ਘਰੇ ਤਾਂ ਕਰੋੜਾਂ ਰੁਪਈਆ ਪਿਆ ਹੈ। ਹੈਂ, ਤੁਸੀਂ ਭੈਣ ਦੇ ਖਾਸੂਆਂ ਬੂਬਣੀਆਂ ਪਿੱਛੇ ਫਿਰਦੇ ਹੋ ਤੁਰੇ ਉਰੇ, ਤੁਹਾਡਾ ਬੇੜਾ ਬਹਿ ਜੇ।
ਇੱਥੇ ਦੇਖਿਆ ਮੈਂ ਅੰਦਰ ਜਦੋਂ ਐ ਝਾਕਿਆ, ਮੈਨੂੰ ਫੜ ਕੇ ਅੰਦਰ ਖਿੱਚ ਲਿਆ, ਮੇਰੇ ਮੂੰਹ ਬੰਨ ਲਿਆ ਅੰਦਰ।
ਖਿੱਚੂ ਨਹੀਂ ਤੈਨੂੰ, ਤੇਰੇ ਫੇਰੇ ਖੜੇ ਨੇ ਉਰੇ ਆਉਣ ਦੇ।
ਮੇਰਾ ਤਾਂ ਗਲ ਖੜ ਗਿਆ, ਮੈਥੋਂ ਨਹੀਂ ਹੁਣ ਪੰਦਰਾਂ ਦਿਨ ਉੱਠਿਆ ਜਾਂਦਾ।
ਹਾਏ ਉਹ ਜੱਬਾ ਗਡਾ ਮੈਂ ਤਾਂ ਆਪਦੀ ਲਾਜ ਹੀ ਮਾਰ ਲਈ ਤੀ।
ਹੋਰ ਜੀ।
ਮੈਨੂੰ ਤਾਂ ਹਸਪਤਾਲ 'ਚ ਦਾਖਲ ਕਰਾਓ ਬਈ, ਮੈਂ ਨਹੀਂ ਪੰਦਰਾਂ ਦਿਨ
ਇਹਦੇ ਐਕਸਰਾ ਕਰਾ
ਓਏ ਨਹੀਂ,
ਕੰਮ ਕਰ ਸਕਦਾ।
ਦੇ ਗੱਲ ਦਾ, ਮੇਰੇ ਛਾਲੇ ਦੇ ਸੋਜਾ ਆ ਗਿਆ ਜਵਾਕ ਦੇ।
ਤੂੰ ਐਂ ਕਰ ਡਾਕਟਰ ਤੇ ਚੱਲ ਮੇਰੇ ਨਾਲ, ਤੈਨੂੰ ਹੁਣੇ ਦਵਾਈ ਦਵਾ ਲਿਆਉਣਾ।
ਆਪਣਾ ਤਾਂ ਸਾਰਾ ਕੰਮ ਖੜ ਦੂ ਇਹ ਤੋਂ ਬਿਨਾ।
ਉਹੀ ਤਾਂ ਗੱਲ ਆ ਜੀ, ਆਪਾਂ ਤਾਂ ਨੁਕਸਾਨ ਹੀ ਕਰ ਲਿਆ ਤੀ।
ਹੈ ਮੇਰੀ ਮੇਰੀ ਗੱਲ ਸੁਣ ਪੁੱਤ, ਤੂੰ ਟੈਨਸ਼ਨ ਨਾ ਲੈ, ਤੇਰੇ ਨਾਲ ਖੜਿਆ ਮੈਂ। ਭਾਗੂ ਦਾ ਕਰਨਾ ਕੀ ਆ, ਬਸ ਇਹ ਗੱਲ ਦੱਸ।
ਤੁਸੀਂ ਐਂ ਕਰੋ ਜੀ, ਫਿਰ ਤੁਹਾਨੂੰ ਮੈਂ ਇੱਕ ਸਿੱਧੀ ਗੱਲ ਦੱਸਦਾ,
ਮੇਰੀ ਭਾਗੂ ਕੇ ਨਾਲ ਕੋਈ ਜ਼ਕੀਰੀ ਨਹੀਂ।
ਪ੍ਰਧਾਨ ਜੀ
ਆਪਦਾ ਤੁਹਾਨੂੰ ਆਪਦਾ ਗੁੱਸਾ ਲੱਗੇ ਗਿੱਲਾ ਲੱਗੇ ਜੀ, ਜਾਂ ਤਾਂ ਆਪਦਾ ਉਹਨਾਂ ਤੋਂ ਅੱਡ ਬਿੱਡ ਕਰ ਲਓ ਜੀ।
ਹਾਂ
ਉਹ ਰੋਜ਼ ਆ ਕੇ ਤੰਗ ਕਰੀ ਉਹਨੇ, ਕਦੇ ਚਵਾਰੇ ਦਾ ਗੇਟ
ਮੈਂ ਨਹੀਂ ਅੱਜ ਤੋਂ ਬਾਅਦ ਘਰੇ ਆਉਂਦਾ, ਮੈਂ ਤਾਂ
ਹੈ
ਖੜਕਾਤਾ, ਕਦੇ ਕੁਛ ਕੋ ਤੇ ਕੁਛ।
ਛੱਡਤਾ ਜੀ ਕੰਮ, ਨਾ ਮੈਂ ਆਪਦਾ ਉੱਤੇ ਵਾਲਾ ਕੰਮ, ਮੈਂ ਉਹ ਘਰੇ ਨਹੀਂ ਆਉਂਦਾ ਜੀ।
ਮੈਂ ਕਿਵੇਂ ਛੱਡਤਾ ਨਾ ਉਹ ਮੇਰੀ ਡਾਡਾ।
ਮੈਂ ਭਾਗੂ ਦੇ ਮੈਂ ਭਾਗੂ ਮੈਂ ਭਾਗੂ ਦੇ ਘਰੇ ਕਿਉਂ ਜਾਊਂਗਾ ਜੀ?
ਉਹੀ ਤਾਂ ਗੱਲ ਆ ਜੀ। ਓਏ ਆਪਾਂ ਨੂੰ ਸਮਝਦੇ ਨਹੀਂ ਯਾਰ ਕੁਛ, ਜੇ ਆਪਣੀ ਸਮਝ ਫਿਰ ਸਾਡੀ ਮੰਨੋ ਨਾ ਤੁਸੀਂ।
ਆਪਾਂ ਨਹੀਂ ਬਈ, ਨਹੀਂ।
ਮੇ ਮੇਰੀ ਗੱਲ ਸੁਣੋ, ਭਾਗੂ ਨਾਲ ਮੈਂ ਕਰਦਾ ਗੱਲ, ਘਰੇ ਜਾ ਕੇ ਮੈਂ ਪੂਰਾ ਕਲੇਸ਼ ਕਰੂੰ। ਦੇਖ, ਮੈਂ ਤੁਹਾਡੇ ਕਹੇ ਤੋਂ ਪ੍ਰੀਤੋਂ ਨਹੀਂ ਬੁਲਾਈ ਅੱਜ ਤੱਕ ਹੈ।
ਹਾਂ ਜੀ, ਠੀਕ ਹੈ ਜੀ।
ਫਿਰ ਮੈਂ ਭਾਗੂ ਨਾਲ ਮੈਂ ਕਰਦਾ ਗੱਲ, ਆਪਾਂ ਅੱਡ ਵੱਡ ਹੁੰਨੇ ਆ।
ਦੇਖੋ ਜੀ,
ਮੈਂ ਘਰੇ ਜਾਂਦੀ ਨਹੀਂ ਉਹਨਾਂ ਦੇ।
ਤੂੰ ਮੇਰੀ ਗੱਲ ਤਾਂ ਸੁਣ, ਜਦੋਂ ਅੱਡ ਹੋ ਗਏ ਫੇਰ ਤਾਂ ਜਾਏਗਾ।
ਸਿੱਧੀ ਗੱਲ ਦੱਸਦਾ ਤੁਹਾਨੂੰ।
ਆ ਮੈਂ ਉਹਦੇ ਘਰੇ ਨਹੀਂ ਬਸ ਜਾਂਦਾ ਜੀ।
ਹਾਂ ਬਸ
ਹਾਂ ਫਿਰ ਅਸੀਂ ਆਪ ਜਦੋਂ ਅੱਡ ਹੋ ਕੇ ਪ੍ਰਧਾਨ ਦਾ ਘਰ ਬਣ ਜੂਗਾ, ਫਿਰ ਆਪਾਂ ਪ੍ਰਧਾਨ ਦੇ ਘਰੇ ਜਾਵਾਂਗੇ, ਅਸੀਂ ਕਿਹੜਾ ਉਹਦੇ ਘਰੇ ਜਾਵਾਂਗੇ?
ਹਾਂ ਫੇਰ ਹਾਂ ਹਾਂ ਉਹ ਨਾ ਮੇਰੀ ਗੱਲ ਸੁਣੋ, ਆਪਣਾ ਕੰਮ ਨਾ ਬੰਦ ਕਰੋ।
ਬਸ ਹਾਂ।
ਕੰਮ ਤਾਂ ਫਿਰ ਤੁਹਾਨੂੰ ਐਂ ਦੱਸਦਾ ਜੀ, ਅੱਜ ਉਹਨੇ ਇਹਨੂੰ ਹੱਥ ਪਾਇਆ ਜੀ, ਕੱਲ ਨੂੰ ਤੁਹਾਨੂੰ ਪਾਉ, ਪਰਸੋਂ ਨੂੰ ਮੈਨੂੰ ਤਾਂ ਖਤਮ ਕਰਨ ਨੂੰ ਫਿਰਦਾ ਜੀ ਉਹ।
ਹਾਂ ਇਹਨੂੰ ਇੱਕ ਟਾਂਡਿਆਂ ਦੀ ਟ੍ਰੇਲ ਲਿਆ ਦੇ, ਆਂਡੇ ਉਂਡੇ ਖਾ ਲਿਆ
ਆਂਡੇ ਟਰੇ ਤਾਂ ਲਿਆ ਆਉਂਦੇ ਆ।
ਮੈਨੂੰ ਨਾਲੇ ਵੀਹ ਹਜ਼ਾਰ ਰੁਪਇਆ ਲਿਆ ਕੇ ਦਿਓ ਤੋਂ ਮੈਂ ਦਵਾਈ ਵੀ ਲੈ ਕੇ ਆਉਂਗਾ ਅੱਜ।
ਕਰੂ ਮਾੜੀ ਮੋਟੀ ਜਾਂ ਤਾਂ ਮੇਰਾ ਛਾਲੇ ਮਾਰਤਾ ਤੀ ਜਵਾਕ। ਲਿਆ ਕੇ ਦੇ ਓਏ, ਚੱਲ ਲਿਆ ਉਹ ਕੁਛ ਲਿਆ ਵੇ ਯਾਰ, ਮੇਰੀ ਜਾਨ ਹੈ ਇਹ ਲਿਆ ਵੇ।
ਵੀਹ ਹਜ਼ਾਰ ਦੀ ਕਿਹੜੀ ਦਵਾਈ ਰਹੇਗਾ ਓਏ? ਉਹ ਲਿਆ ਦਿੰਨੇ ਆ, ਕੋਈ ਨਹੀਂ। ਆਹ ਕਿੱਥੇ ਆ ਝੋਲੇ 'ਚ ਪਏ ਹੋਣਗੇ, ਚੋਂ ਕੱਢ ਲਓ ਵੀਹ ਹਜ਼ਾਰ ਰੁਪਏ, ਇੰਨਾ ਕੁ ਤਾਂ ਹੋਊਗਾ।
ਹਾਂ ਵੀਹ ਹਜ਼ਾਰ ਕੋਈ ਨਹੀਂ, ਇਹ ਤਾਂ ਮੈਂ ਉਹ ਹੈ ਨਹੀਂ ਝੋਲੇ ਚ ਤਾਂ ਹੈ ਨਹੀਂ ਨਾ।
ਮੈਨੂੰ ਡਾਕਟਰ ਦੇ ਲੈ ਕੇ ਚੱਲੋਗੇ? ਚੱਲ।
ਚੱਲ ਮੈਂ ਲੈ ਚੱਲਦਾ, ਆ ਜਾ।
ਚੱਲ ਡਾਕਟਰ
ਆ ਮੇਰਾ
ਮੇਰੇ ਤਾਂ ਚੱਪਲ ਵੀ ਖੋਤੀ।
ਹਾਲਤ ਪੜਾ ਪਈ, ਹੋਰ ਨਵੀਆਂ ਪਵਾ ਦਾਂ ਮੈਂ ਤੇ ਮੇਰੇ ਵਾਲੀ ਜੁੱਤੀ ਪਾ ਲੈ ਪੁੱਤ,
ਆ ਲੈ,
ਨਾ ਜੀ,
ਹਾਂ ਪਾ ਲੈ ਮੇਰੀ ਡੱਡ ਗੋਡੀ ਚੱਕਾਂ ਤੈਨੂੰ।
ਆ ਜਾ ਆ ਜਾ।
ਹਾਂ
ਮੈਨੂੰ ਜੇ ਮੇਰੇ ਗੰਡਾਸਾ ਵੱਜਦਾ ਕਿਤੇ ਫੇਰ ਤੁਸੀਂ ਵੀ ਨਹੀਂ ਐ ਬੰਦਾ ਦੇਖਦੇ ਵੀ ਮੂਹਰੇ ਕੌਣ ਆ ਕੌਣ ਨਹੀਂ।
ਓਏ ਹੋਰ
ਕੋ ਬਲਤਾ ਦਿਮਾਗ ਗੰਡਾਸੇ ਨਾਲ ਕਤਲ ਕਰਕੇ ਜਿਹਦਾ
ਓ ਮਸ
ਆ ਨਾਲ ਚੱਕੋ ਇਹਨੂੰ, ਅੱਗ ਲਾਵਾਂਗੇ ਇਹਦਾ ਗੰਡਾਸਾ ਜਿਹਾ।
ਸ਼ੁਕਰ। ਹਾਂ ਮੈਂ ਤਾਂ ਇੰਨਾ ਸ਼ੁਕਰ ਏ ਕੇ ਸੰਤਾਲੀ ਨਾ ਮੰਗਾ ਲਈਏ ਤੋਂ।
ਆ ਜਾ ਆ ਜਾ ਆ ਜਾ ਆ ਜਾ।
ਤੁਸੀਂ ਐ ਕਰੋ, ਇਹਨੂੰ ਦਵਾਈ ਦਵਾ, ਮੈਨੂੰ ਝੋਲਾ ਦੇ ਜਾ, ਤੂੰ ਦਵਾਈ ਦਵਾ ਲਿਆ ਇਹਨੂੰ, ਮੈਂ ਘਰ ਨੂੰ ਜਾਂਦਾ, ਮੈਂ ਕਰਦਾ ਉਹਦੇ ਨਾਲ ਗੱਲ ਭਾਗੂ ਨਾਲ।
ਹਾਂ ਲਓ ਜੀ ਲਓ,
ਐ ਐਕਸਰਾ ਕਰਾ ਦੀ ਇਹਦਾ।
ਕੋਈ ਨਹੀਂ ਜੀ।
ਮਾਰਤਾ ਤੀ ਜਵਾਕ ਮੇਰੇ ਛਾਲੇ ਨੇ, ਕੁੱਤੇ ਨੇ ਉਹ ਮਰਵਾਤਾ ਤੀ ਓਏ, ਬੇੜਾ ਬਹਿ ਜੇ ਇਹਦਾ। ਮੇਰਾ ਛਾਲਾ ਮੈਨੂੰ ਕਹਿੰਦਾ ਬੰਦਾ ਬਾੜਿਆ ਹੋਇਆ ਅੰਦਰ।